ਕਿਵੇਂ ਸਾਜ਼ਿਸ਼ਾਂ ਰਚੀਆਂ ਸੀ, ਸਾਰਾ ਕੁਝ ਸਾਡੇ ਕੋਲੇ ਹੈ। ਬੋਲੋ, ਦੋ ਘੰਟੇ ਬੋਲੋ।
ਲਾਈਵ ਟੈਲੀਕਾਸਟ ਹੋ ਰਿਹਾ ਹੈ, ਤੁਸੀਂ ਲਾਈਵ ਟੈਲੀ
ਸਾਰੇ ਇਕੱਠੇ ਹੁੰਦੇ ਸੀ, ਕਿਹਦੇ ਘਰੇ ਇਕੱਠੇ ਹੁੰਦੇ ਸੀ, ਕਿਵੇਂ ਇਕੱਠੇ ਹੁੰਦੇ ਸੀ, ਕਿਵੇਂ ਰਿਪੋਰਟ ਲਿਖੀ ਜਾਂਦੀ ਸੀ, ਕਿਵੇਂ ਸਾਜ਼ਿਸ਼ਾਂ ਰਚੀਆਂ ਸੀ, ਸਾਰਾ ਕੁਝ ਸਾਡੇ ਕੋਲੇ ਹੈ। ਤੇ ਜਾਣ ਕੇ ਉਹਨੂੰ ਪਤਾ ਲੱਗਿਆ ਸਾਰੇ congress ਦੇ ਸਰਕਾਰ ਦੇ ਪੋਲ ਖੁੱਲਣਗੇ। ਤੇ ਹੁਣ ਉਹਨਾਂ ਨੇ ਕਿਹਾ ਇਕੱਲੇ ਚੌਦਾਂ ਮਿੰਟ। ਚੌਦਾਂ ਮਿੰਟ ਕਿਉਂ? congress ਨੂੰ ਡੇਢ ਘੰਟਾ ਤਕਰੀਬਨ, ਸਾਨੂੰ ਚੌਦਾਂ ਮਿੰਟ। ਆ ਸਾਜ਼ਿਸ਼ ਆ ਕਿ ਉਹਨੂੰ ਪਤਾ ਹੈ ਕਿ ਹੁਣ ਪੋਲ ਖੁੱਲਣਗੇ, ਉਹ ਡਰ ਕੇ ਉਹ ਆਪ ਘਬਰਾਏ ਬੈਠੇ ਹੈ। ਜੇ ਉਹਨਾਂ ਦੀ ਇੰਨੀ ਗੱਲ ਹੈ, ਉਹ ਕਹਿਣਗੇ ਚਲੋ ਬੋਲੋ, ਦੋ ਘੰਟੇ ਬੋਲੋ। ਡਰਦੇ ਕਿਉਂ ਹੈ? ਕਿਉਂ ਚੌਦਾਂ ਘੰਟੇ?
ਪਰ ਸਪੀਕਰ ਸਾਹਿਬ ਕਹਿ ਰਹੇ ਪਰ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਆਪਣਾ ਰਾਤ ਨੂੰ ਦਸ ਵਜੇ ਤੱਕ ਬੈਠ ਜਾਓ।
ਉਹ ਪਰ ਉਹਨਾਂ ਨੇ ਕਿਹਾ akali dal ਚੌਦਾਂ ਮਿੰਟ ਹੀ ਹੈ, ਬਾਕੀ congress ਨੂੰ।
ਉਹ ਵੀ ਫਿਰ ਅਬਵ ਬੋਰਡ ਹੋਣ, ਉਹਨਾਂ ਤੇ ਕਿੰਤੂ ਪਰੰਤੂ ਨਾ ਹੋਵੇ। ਇਸ ਲਈ ਇਹ ਬੇਨਤੀ ਹੈ ਕਿ ਆਪਣੀ ਸਿਕਿਉਰਿਟੀ ਨੂੰ ਥੋੜਾ ਪਾਸੇ ਕਰੋ। ਸਪੀਕਰ ਸਾਹਿਬ, ਮੈਨੂੰ ਦਰਸ਼ਨ ਨਹੀਂ ਹੋ ਰਹੇ
ਮੈਂ ਜੀ ਬੇਨਤੀ ਕਰਦਾ ਆ, ਤੁਸੀਂ ਵੀ ਥੋੜਾ ਥੋੜਾ ਕਿਰਪਾ ਕਰੋ, ਪਿੱਛੇ ਹੋ ਜਾਓ, ਫੋਟੋ ਦੂਰੋਂ ਵੀ ਆਈ ਜਾਣੀ ਆ, ਥੋੜਾ ਪਿੱਛੇ ਹੋ ਜਾਓ। ਹਾਂਜੀ, ਆ ਬਿਲਕੁਲ ਆ।
ਸਪੀਕਰ ਸਾਹਿਬ, ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਪਾਰਦਰਸ਼ਤਾ ਲਈ ਬੜੀ ਜ਼ਰੂਰੀ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨਾਲ ਮੁੱਦਾ ਜੁੜਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਰੇ ਸਾਰੇ ਤੱਥ ਸਾਹਮਣੇ ਆਉਣ, ਉਹ ਤੱਥ ਤਦੇ ਸਾਹਮਣੇ ਆ ਸਕਦੇ ਆ। ਦੁੱਧ ਦਾ ਦੁੱਧ, ਪਾਣੀ ਪਾਣੀ ਦਾ ਪਾਣੀ ਉਦੋਂ ਹੋ ਸਕਦਾ ਜੇ ਕਮਿਸ਼ਨ ਫ੍ਰੀ ਐਂਡ ਫੇਅਰ ਹੋਵੇ, ਕਮਿਸ਼ਨ ਦੀ ਅਪਾਇੰਟਮੈਂਟ 'ਚ ਗਿਵ ਐਂਡ ਟੇਕ ਨਾ ਹੋਇਆ ਹੋਵੇ। ਸਪੀਕਰ ਸਾਹਿਬ, ਮੈਂ ਫੰਡਾਮੈਂਟਲ ਪੁਆਇੰਟ ਰੱਖਦਾ ਕਿ ਅਸੀਂ ਇਸ ਕਮਿਸ਼ਨ ਨੂੰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਸ ਲਈ ਰਿਜੈਕਟ ਕੀਤਾ ਕਿ ਇਸ ਕਮਿਸ਼ਨ 'ਚ ਗਿਵ ਐਂਡ ਟੇਕ ਹੋਇਆ ਸੀ। Give and take number ਇੱਕ ਕੀ ਹੋਇਆ ਸੀ ਕਿ ਰਣਜੀਤ ਸਿੰਘ ਕਮਿਸ਼ਨ, ਇਹ ਅੱਜ ਦੇ ਨਹੀਂ, ਇਹ ਜਦ ਜੱਜ ਸਾਹਿਬਾਨ ਵੀ ਸਨ, ਇਹਨਾਂ ਦੇ ਖਿਲਾਫ ਬੇਨਤੀ ਆ ਜੀ, ਹਾਊਸ 'ਚ ਆਰਡਰ 'ਚ ਲਿਆਓ ਹਾਊਸ ਨੂੰ।
ਆ ਜੀ, ਪਲੀਜ਼ ਜੀ, ਤੁਸੀਂ ਆਪਣੀਆਂ ਗੱਲਾਂ ਬੰਦ ਕਰੋ ਜੀ, ਸਾਡੇ ਫਿਰ ਡਿਸਟਰਬ ਹੁੰਦਾ ਜੀ ਕੰਮ।
ਸਪੀਕਰ ਸਾਹਿਬ, ਡਿਸਟਰਬੈਂਸ ਬਹੁਤ ਹੈ।
ਪਲੀਜ਼ ਪਲੀਜ਼,
ਇਹ ਸਿੱਧੂ ਵਰਗੀ ਹਰਕਤਾਂ ਇੱਥੇ ਨਾ ਚੱਲਣ ਦਿਓ ਜੀ ਬਿਲਕੁਲ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਸਪੀਕਰ ਸਾਹਿਬ, ਇਹ ਜਿਹੜੇ ਜੱਜ ਸਾਹਿਬ ਨੂੰ
ਹਾਂਜੀ ਹਾਂਜੀ, ਠੀਕ ਹੈ ਜੀ, ਇਹ ਸਪੰਜ ਕੀਤਾ ਜਾਂਦਾ ਜੀ।
ਸਪੀਕਰ ਸਾਹਿਬ, ਮੈਂ ਤਾਂ ਕਿਹੜੇ ਸਿੱਧੂ ਦਾ ਨਾਮ ਲਿਆ? ਸਾਰੇ ਸਿੱਧੂ ਨੇ ਉੱਥੇ, ਕਈ ਸਿੱਧੂ ਨੇ।
ਮਨਹੂਸ ਬੰਦੇ ਦਾ ਨਾਂ ਨਾ ਲਓ ਜੀ।
ਸੌਰੀ ਸਰ। ਸਪੀਕਰ ਸਾਹਿਬ, ਮੈਂ ਜੱਜ ਸਾਹਿਬ ਦੇ ਬਾਰੇ, ਦੇਖੋ, ਜਿਹੜੇ ਬੰਦੇ ਨੇ ਰਿਪੋਰਟ ਬਣਾਈ ਆ ਉਹਦਾ ਕੀ ਕਿਰਦਾਰ ਹੈ, ਉਹ ਕਿਰਦਾਰ ਸਮਝਣਾ ਬੜਾ ਜ਼ਰੂਰੀ ਹੁੰਦਾ। ਉਹਦੀ ਮਾਨਸਿਕਤਾ, ਉਹਦੀ ਸੋਚ, ਉਹਦਾ ਪਿਛੋਕੜ ਸਮਝਣਾ ਬੜਾ ਜ਼ਰੂਰੀ ਹੁੰਦਾ। ਸਪੀਕਰ ਸਾਹਿਬ, ਰਣਜੀਤ ਸਿੰਘ ਕਮਿਸ਼ਨ, ਜਿਹਨੂੰ ਕਈ ਰਣਜੀਤਾ ਵੀ ਬੁਲਾ ਰਹੇ ਅੱਜ ਪੰਜਾਬ ਦੀਆਂ ਸੱਥਾਂ 'ਚ, ਇਹਨਾਂ ਦਾ ਪਿਛੋਕੜ ਮੇਰੇ ਹਲਕੇ ਮਜੀਠੇ ਨਾਲ ਸੰਬੰਧਿਤ ਹੈ। ਇਹ ਚੰਨਣ ਕੇ ਪਿੰਡ ਨੂੰ ਬਿਲੋਂਗ ਕਰਦੇ ਆ ਤੇ ਆਪ ਇਹਨਾਂ ਦਾ ਹਮੇਸ਼ਾ ਹੀ ਸੌਫਟ ਕਾਰਨਰ congress ਪੱਖੀ ਰਿਹਾ। ਤੇ ਤੁਹਾਨੂੰ ਪਤਾ ਹੋਣਾ ਕਿ ਇਹਨਾਂ ਦੇ ਕਰੀਬੀ ਰਿਸ਼ਤੇਦਾਰ ਉਹ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਵੀਹ ਬਾਈ ਸਾਲ congress ਪਾਰਟੀ 'ਚ ਰਹੇ ਆ, ਇਹ ਰਣਜੀਤ ਸਿੰਘ ਜੀ ਉਹਨਾਂ ਦੇ ਜੀਜਾ ਜੀ ਨੇ। ਤੇ ਇਹ ਜੀਜਾ ਸਾਲੇ ਦਾ ਜਿਹੜਾ ਰਿਸ਼ਤਾ ਹੈ, ਇਹ ਪਵਿੱਤਰ ਰਿਸ਼ਤਾ, ਮਾੜਾ ਰਿਸ਼ਤਾ ਨਹੀਂ, ਮਗਰ ਤੁਹਾਨੂੰ ਦੱਸ ਰਿਹਾ ਕਿ ਨੇੜਤਾ ਕੀ ਆ ਉਹਨਾਂ ਦੀ। ਉਹਨਾਂ ਦੇ ਜੀਜਾ ਜੀ ਆ। ਤੇ ਉਹਨਾਂ ਵੇਲੇ ਜਦੇ congress 'ਚ ਹੁੰਦੇ ਸਨ, ਜੇ ਕੋਈ ਵੀ ਸ਼੍ਰੋਮਣੀ akali dal ਦਾ ਕੇਸ ਉਹਨਾਂ ਦੇ ਕੋਲ ਜਾਂਦਾ ਸੀ, ਉੱਥੋਂ ਕੇਸ ਬਦਲਾ ਲਿਆ ਜਾਂਦਾ ਸੀ ਕਿ ਤੁਹਾਡਾ ਕਰੀਬੀ ਰਿਸ਼ਤੇਦਾਰ, ਤੁਹਾਡੀ ਘਰ ਵਾਲੀ ਦਾ ਭਰਾ ਵੱਡਾ ਕਾਂਗਰਸੀ ਆ, ਤੁਸੀਂ akali dal ਨੂੰ ਕਦੇ ਇਨਸਾਫ ਦੀ ਨਿਗਾਹ ਨਾਲ ਦੇਖ ਨਹੀਂ ਸਕਦੇ, ਦੇ ਨਹੀਂ ਸਕਦੇ, ਤੇ ਤੁਸੀਂ ਸਾਡੇ ਕੇਸ ਦੋ, ਸਾਡਾ ਕੇਸ ਬਦਲਿਆ ਜਾਵੇ, ਤੇ ਸਾਡਾ ਕੇਸ ਬਦਲਿਆ ਜਾਂਦਾ ਸੀ। ਸਪੀਕਰ ਸਾਹਿਬ, ਫਿਰ ਹਾਈ ਕੋਰਟ ਦੇ ਚੀਫ ਜਸਟਿਸ ਨੇ ਇਹਨਾਂ ਬਾਰੇ ਇੱਕ ਟਿੱਪਣੀ ਕੀਤੀ ਹੈ ਜਿਹੜਾ ਮੈਂ ਤੁਹਾਨੂੰ ਬੋਲ ਕੇ ਸੁਣਾਉਣਾ ਚਾਹੁੰਦਾ। ਪਹਿਲੀ ਵਾਰੀ ਹੋਇਆ ਚੀਫ ਜਸਟਿਸ ਨੂੰ ਇਹਨਾਂ ਨੂੰ ਇੰਡਾਈਟ ਇਸ ਗੱਲ ਕਰਕੇ ਰਿਹਾ, ਕਹਿੰਦਾ ਇਹ ਪਹਿਲੇ ਜੱਜ ਹੈ ਜਿਨ੍ਹਾਂ ਨੂੰ ਇੱਕ ਰੇਅਰ ਆਨਰ ਮਿਲਿਆ ਬਾਈ ਅ ਸਿਟਿੰਗ, ਉਦੋਂ ਡਬਲ ਬੈਂਚ ਸੀ ਜਿਹਨੇ ਫੈਸਲਾ ਦਿੱਤਾ, that he acted beyond his jurisdiction. Speaker Sahib, L P A ਇੱਕ ਸੌ ਤ੍ਰਵੰਜਾ ਤੇ ਇਹ ਫੈਸਲਾ ਆਇਆ ਤੇ ਹਾਈ ਕੋਰਟ ਕੀ ਕਹਿੰਦਾ ਹੈ? ਇਨਵਰਟਿਡ ਕਾਮਾਸ ਚ ਮੈਂ ਰੀਡ ਕਰਦਾ ਹੈ, "It can not be said that the learned single judge was oblivious of the roster." ਮਤਲਬ ਕੀ ਕਿ ਇਹਨਾਂ ਨੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਆਪਣੀ ਰਿਸ਼ਤੇਦਾਰੀ ਪੁਗਾਉਣ ਲਈ ਇਹ ਆਪ ਦੇ ਦਿੱਤੇ ਹੋਏ ਮੈਂਡੇਟ ਨਾਲੋਂ ਸੱਜੇ ਖੱਬੇ ਹੁੰਦੇ ਰਹੇ।
ਨਿਕੰਮਾ ਜਸਟਿਸ
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਇੱਕ ਬੇਨਤੀ ਕਰੂੰਗਾ।
ਮੈਂਬਰ ਸਾਹਿਬ ਨੂੰ ਬੇਨਤੀ ਆ, ਸੁਣੋ।
ਸਪੀਕਰ ਸਾਹਿਬ, ਮੈਂ ਬੇਨਤੀ ਕਰੂੰਗਾ।
ਕੈਰੀ ਔਨ ਜੀ, ਕੈਰੀ।
ਸਪੀਕਰ ਸਾਹਿਬ, ਮੈਂ ਇੱਕ ਬੇਨਤੀ ਕਰੂੰਗਾ ਕਿ ਭਾਵੇਂ ਹੈ ਤਾਂ ਉਹ ਜੀਜਾ ਜੀ ਖਹਿਰਾ ਸਾਹਿਬ ਦੇ, ਮਗਰ ਹੈ ਮੇਰੇ ਹਲਕੇ ਨਾਲ ਸੰਬੰਧਿਤ ਕੰਮ। ਉਹਨਾਂ ਨੇ ਗਲਤੀ ਕਰਤੀ ਹੈ, ਲੈਣ ਦੇਣ ਦੇ ਚੱਕਰ 'ਚ ਕਰ ਗਏ ਗਲਤੀ, ਮਗਰ ਸਪੀਕਰ ਸਾਹਿਬ, ਮੈਂ ਬੇਨਤੀ ਕਰੂੰਗਾ, ਇਹ ਉਹ ਆਪ ਇੱਥੇ ਹਾਜ਼ਰ ਨਹੀਂ, ਉਹਨਾਂ ਦੇ ਬਾਰੇ ਜੋ ਗੱਲਾਂ ਕਹੀਆਂ ਗਈਆਂ ਪੰਜ ਕੀਤੀਆਂ ਜਾਣ, ਇਸ ਲਈ ਕਿਉਂਕਿ ਸਾਡੀ ਉਹਨਾਂ ਪ੍ਰਤੀ ਕੋਈ ਮੰਦ ਨਿਚੋੜ ਆਪਾਂ ਕੱਢੀਏ। ਸਪੀਕਰ ਸਾਹਿਬ, ਤੁਸੀਂ ਪਤਾ ਨਹੀਂ ਇੱਕ ਫਿਲਮ ਵੇਖੀ ਆ ਕਿ ਨਹੀਂ ਵੇਖੀ, ਮਗਰ ਤੁਸੀਂ ਅੰਦਰਲੇ ਜਿਹੜੇ ਦੋਹਰੇ ਮਾਪਦੰਡ ਨੇ ਨਾ, ਮੈਂ ਉਹਨਾਂ ਬਾਰੇ ਜ਼ਰੂਰ ਗੱਲ ਕਰਨਾ ਚਾਹੂੰ। ਇਹ ਖਹਿਰਾ ਸਾਹਿਬ ਆਪਣਾ, ਖਹਿਰਾ ਸਾਹਿਬ ਕਿੱਧਰ ਗਏ? ਭੱਜ ਗਏ? ਤੇ ਖਹਿਰਾ ਸਾਹਿਬ ਤੁਹਾਡਾ ਉਹ ਖਹਿਰਾ ਸਾਹਿਬ ਨਹੀਂ, ਇਹ ਸਾਡਾ ਵਧੀਆ ਖਹਿਰਾ, ਕੋਈ ਨਾ ਗੱਲ ਸੁਣ ਮੇਰਾ ਵੀ। ਖਹਿਰਾ ਸਾਹਿਬ ਦੇਖੋ, ਖਹਿਰਾ ਸਾਹਿਬ ਨੇ ਇੱਕ ਇੰਟਰਵਿਊ 'ਚ ਦਿੱਤਾ ਕਿਹਾ, ਇਹ ਇੰਟਰਵਿਊ ਮੈਨੂੰ ਲੱਗਦਾ ਉਹ ਪੱਤਰਕਾਰ ਵੀਰ ਵੀ ਇੱਥੇ ਗੈਲਰੀ 'ਚ ਹੋਣੇ, ਗੈਲਰੀ 'ਚ ਹੈਗੇ, ਯਾਦਵਿੰਦਰ ਹੁਰੀ ਹੈ ਕਿ ਚਲੇ ਗਏ? ਨਹੀਂ, ਇਹਨਾਂ ਦਾ ਇੰਟਰਵਿਊ ਹੋਇਆ ਸੀ। ਉਸ ਇੰਟਰਵਿਊ 'ਚ ਕਿਹਾ ਜਸਟਿਸ ਨਾਰੰਗ ਬਾਰੇ, ਜਿਹੜੀ ਨਾਰੰਗ ਇਹਨਾਂ ਨੇ congress ਨੇ ਤਿੰਨ ਕਮਿਸ਼ਨ ਬਿਠਾਏ ਆ, ਇੱਕ ਜਸਟਿਸ ਨਾਰੰਗ ਕਮਿਸ਼ਨ, ਇੱਕ ਜਸਟਿਸ ਮਹਿਤਾਬ ਸਿੰਘ ਕਮਿਸ਼ਨ ਤੇ ਦੂਜਾ ਇਹ ਚਾਰ ਸੌ ਵੀਹ ਕਮਿਸ਼ਨ। ਤੁਸੀਂ ਪਤਾ ਨਹੀਂ ਫਿਲਮ ਤੁਸੀਂ ਵੇਖਦੇ ਰਹੇ ਆ ਸਪੀਕਰ ਸਾਹਿਬ, ਮੈਨੂੰ ਤੁਹਾਡਾ ਪਤਾ ਹੈ, ਤੁਸੀਂ ਮਾੜੀ ਮੋਟੀ
ਚਾਰ ਸੌ ਵੀਹ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਸ਼ਾਇਦ
ਇਨਜਸਟਿਸ ਕਮਿਸ਼ਨ ਮੁਰਦਾਬਾਦ,
ਤੁਸੀਂ ਆਪ ਵੀ ਸਪੀਕਰ ਸਾਹਿਬ ਮੈਨੂੰ ਲੱਗਦਾ ਇੱਕ ਫਿਲਮ 'ਚ ਆਏ ਹੋਏ ਆ, ਆਏ ਆ ਕਿ ਨਹੀਂ ਆਏ ਜੀ? ਹਾਂਜੀ, ਮੈਂ ਫਿਰ ਤੁਸੀਂ ਮੇਰੀ ਭਾਵਨਾ ਸਮਝਦੇ ਆ। ਇੱਕ ਫਿਲਮ ਆਈ ਸੀ, ਉਹ ਤਮਿਲਨਾਡੂ ਦਾ ਵੱਡਾ ਐਕਟਰ ਹੈ ਜਿਹੜਾ ਆਪਣਾ ਕਮਲ ਹਸਨ, ਉਹਨਾਂ ਦੀ ਇੱਕ ਫਿਲਮ ਆਈ ਸੀ ਆਂਟੀ ਚਾਰ ਸੌ ਵੀਹ। ਇੱਥੇ ਕਾਂਗਰਸੀ ਨੇ ਫਰਕ ਇੰਨਾ ਕੀਤਾ ਕਿ ਤਮਿਲਨਾਡੂ ਤੋਂ ਆਉਂਦੇ ਆਉਂਦੇ ਆਂਟੀ ਨੂੰ ਅੰਕਲ ਬਣਾਤਾ। ਕੰਮ ਅੰਕਲ ਚਾਰ ਸੌ ਵੀਹ ਨੇ ਵੀ ਉਹੀ ਕੰਮ ਕੀਤਾ ਜਿਹੜਾ ਦਾਲ 'ਚ ਕਾਲਾ ਨਹੀਂ, ਦਾਲ ਸਾਰੀ ਕਾਲੀ ਕਰ ਗਏ। ਐਂਡ ਇਸ ਗੱਲ ਦੀ ਇਸ ਗੱਲ ਦੀ ਇਸ ਗੱਲ ਤੇ ਮੋਹਰ ਕਿਸੇ ਹੋਰ ਨੇ ਨਹੀਂ, ਰਣਜੀਤ ਸਿੰਘ ਦੇ ਆਪ ਦੇ ਸਾਲਾ ਸਾਹਿਬ ਨੇ, ਸੁਖਪਾਲ ਖਹਿਰੇ ਨੇ ਲਾਈ ਸੀ, ਜਦ ਇਹ ਗੱਲ ਕਹੀ ਸੀ, ਮੀਡੀਆ 'ਚ ਕਹੀ ਸੀ ਕਿ ਜਿਹੜਾ ਨਾਰੰਗ ਕਮਿਸ਼ਨ ਹੈ ਜਾਂ ਜਿੰਨੇ ਕਮਿਸ਼ਨ ਬਣਦੇ ਆ, ਇਹ ਰਿਟਾਇਰਡ ਜੱਜਾਂ ਦੀ ਕਮਿਸ਼ਨ ਦੀ ਕੋਈ ਵੈਲਿਊ ਨਹੀਂ ਹੁੰਦੀ, ਕਿਉਂਕਿ ਇਹ ਕਮਿਸ਼ਨ ਗਿਵ ਐਂਡ ਟੇਕ ਦੀ ਭਾਵਨਾ ਨਾਲ ਬਣਦੇ ਆ।
ਚਾਰ ਸੌ ਵੀਹ ਕਮਿਸ਼ਨ ਮੁਰਦਾਬਾਦ।
ਤੇ ਮੈਂ ਪੁੱਛਣਾ ਚਾਹੁੰਦਾ ਸਪੀਕਰ ਸਾਹਿਬ, ਨਾਰੰਗ ਕਮਿਸ਼ਨ ਤਾਂ ਹੋ ਗਿਆ ਗਿਵ ਐਂਡ ਟੇਕ ਵਾਲਾ, ਕਿਉਂਕਿ ਉਹਨੇ ਇਨਕੁਆਇਰੀ ਕਰਨੀ ਸੀ ਇਹਦੇ ਦੁਸ਼ਮਣ ਦੀ, ਉਹਦੀ ਕੀ ਨਾਂ ਜੀ ਉਹਦਾ ਆਪਣੇ ਦਾ, ਰਾਣਾ ਗੁਰਜੀਤ ਸਿੰਘ ਦੀ, ਉਹ ਤਾਂ ਹੋ ਗਿਆ ਗਿਵ ਐਂਡ ਟੇਕ। ਤੇ ਸਪੀਕਰ ਸਾਹਿਬ, ਇਹ ਇਹਨਾਂ ਦਾ ਭਾਈਆ ਜੀ ਕਿਹੜੇ ਦੁੱਧ ਨਾਲ ਧੋਤੇ ਆਏ ਆ ਜਿਹੜਾ ਇੱਥੇ ਗਿਵ ਐਂਡ ਟੇਕ ਨਹੀਂ ਹੋਇਆ? ਕੀ ਇਹ ਦੋਹਰੇ ਮਾਪਦੰਡ ਨਹੀਂ? ਕੀ ਇਹ ਦੋਹਰੀਆਂ ਗੱਲਾਂ ਨਹੀਂ? ਕੀ ਉਹਦੇ ਲਈ ਕਾਨੂੰਨ ਬਿਆਨ ਕੀਤਾ ਕਿ ਮੈਨੂੰ ਕਿਵੇਂ ਡਰਾ ਧਮਕਾ ਕੇ ਇੱਥੋਂ ਤੱਕ ਕਿ ਤੂੰ ਗਵਾਹੀ ਦੇ ਬਾਦਲਾਂ ਦੇ ਖਿਲਾਫ, ਸ਼੍ਰੋਮਣੀ akali dal ਦੇ ਖਿਲਾਫ, ਤੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਿੱਧੀ ਨੌਕਰੀ ਲੱਗ ਜੂ। ਜਿਨ੍ਹਾਂ ਨਾਲ ਵਾਅਦੇ ਕਰਕੇ ਆਏ ਸਨ ਕਿ ਘਰ ਘਰ ਨੌਕਰੀ ਮਿਲੂ, ਜਿਨ੍ਹਾਂ ਨੂੰ ਲਾਰੇ ਲਾਏ ਸਨ ਕਿ ਸੱਠ ਲੱਖ ਘਰਾਂ ਨੂੰ ਨੌਕਰੀ ਮਿਲੂ, ਉਹਨਾਂ ਨੂੰ ਹਾਲੇ ਤੱਕ ਨੌਕਰੀ ਨਹੀਂ ਮਿਲੀ, ਮਗਰ ਇਹਨਾਂ ਨੂੰ ਨੌਕਰੀ ਦੇਣ ਦਾ ਕੰਮ ਇਹਨਾਂ ਨੇ ਸ਼ੁਰੂ ਕਰਤਾ। ਤੇ ਸਪੀਕਰ ਸਾਹਿਬ, ਕੀ ਇਹ ਗਿਵ ਐਂਡ ਟੇਕ ਨਹੀਂ? ਕੀ ਇਹ ਮਾੜੀ ਭਾਵਨਾ ਨਹੀਂ? ਕੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿਆਸਤ ਕਰਨ ਵਾਲੀਆਂ ਰੋਟੀਆਂ ਸੇਕਣ ਦਾ ਕੰਮ ਨਹੀਂ? ਇਸ ਲਈ ਸਪੀਕਰ ਸਾਹਿਬ, ਇਹਨਾਂ ਦਾ ਪਹਿਲਾ ਗਵਾਹ ਇਸ ਤਰੀਕੇ ਨਾਲ ਉਹਦਾ ਪਰਦਾਫਾਸ਼ ਕੀਤਾ। ਉਹ ਹਾਈ ਕੋਰਟ ਗਿਆ ਸਪੀਕਰ ਸਾਹਿਬ, ਉਹਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਲਿਖਤੀ ਸ਼ਿਕਾਇਤ ਦਿੱਤੀ ਤੇ ਹਾਈ ਕੋਰਟ ਨੇ ਆਰਡਰ ਕੀਤੇ। ਉਹ ਹਾਈ ਕੋਰਟ ਦੇ ਆਰਡਰ ਕਿੱਥੇ ਆ ਯਾਰ? ਉਹ ਲਿਆਓ। ਹਾਈ ਕੋਰਟ ਨੂੰ ਆਰਡਰ ਕਰਨੇ ਪੈ ਗਏ ਕਿਉਂਕਿ ਉਹਨੇ ਦਰਖਾਸਤ ਕੀ ਦਿੱਤੀ ਸੀ ਕਿ ਮੇਰੀ ਜਾਨ ਨੂੰ ਕੈਬਨਿਟ ਮਿਨਿਸਟਰ ਕੋਲੋਂ ਖਤਰਾ ਹੈ, ਤੇ ਇੱਕ ਗੁਰਸਿੱਖ ਨੂੰ ਇਹਨਾਂ ਹਾਲਾਤਾਂ 'ਚ ਲਿਆਤਾ ਕਿ ਨਹੀਂ ਤਾਂ ਕੈਬਨਿਟ ਮਿਨਿਸਟਰ ਦੇ ਖਿਲਾਫ ਕਿੰਨੀ ਕੁ ਦਰਖਾਸਤਾਂ ਗਈਆਂ ਨੇ। ਤੇ ਹਾਈ ਕੋਰਟ ਨੇ ਆਰਡਰ ਕੀਤੇ ਕਿ ਇਹਦੀ ਸੁਰੱਖਿਆ ਇਹਨੂੰ ਮੁਹੱਈਆ ਕਰਾਈ ਜਾਵੇ ਤੇ ਇਹਨੂੰ ਜੇ ਕੁਝ ਹੋ ਗਿਆ ਉਹਦੇ ਲਈ ਜ਼ਿੰਮੇਵਾਰ, ਉਹਦੇ ਪਰਿਵਾਰ ਦੇ ਲਈ, ਉਹਦੀ ਵਾਈਫ ਦਾ ਨੁਕਸਾਨ, ਉਹਦੇ ਬੱਚਿਆਂ ਦਾ ਨੁਕਸਾਨ ਜੇ ਹੋ ਗਿਆ, ਉਹਦੇ ਲਈ ਜ਼ਿੰਮੇਵਾਰ ਕੋਈ ਹੋਰ ਨਹੀਂ, ਇਹ ਸੁਖਜਿੰਦਰ ਸਿੰਘ ਰੰਧਾਵਾ congress ਪਾਰਟੀ ਦੇ ਮਿਨਿਸਟਰ ਹੋਣਗੇ। ਸਪੀਕਰ ਸਾਹਿਬ, ਫਿਰ ਇਹ ਰਿਪੋਰਟ ਬਾਰੇ ਜਦੋਂ ਲੀਕ ਹੋਈ, ਅਸੀਂ ਭਾਵੇਂ ਇਸ ਰਿਪੋਰਟ ਨੂੰ ਇਸ ਲਈ ਰਿਜੈਕਟ ਕਰਤਾ ਸੀ ਕਿਉਂਕਿ ਇਹ ਜਿਹੜੇ ਰਿਪੋਰਟ ਨੂੰ ਬਣਾਉਣ ਵਾਲੇ ਲੋਕ ਸਨ ਉਹਨਾਂ ਦੀ ਭਾਵਨਾ ਸੱਚੀ ਨਹੀਂ ਸੀ। ਅਸੀਂ ਪਹਿਲੇ ਦਿਨ ਤੋਂ ਮੰਗ ਕਰਦੇ ਆਏ ਹਾਂ, ਇੱਕ ਵਾਰੀ ਨਹੀਂ, ਅੱਜ ਵੀ ਮੈਂ ਕਰਦਾ ਸਪੀਕਰ ਸਾਹਿਬ ਤੁਹਾਡੇ ਅੱਗੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਕੇਸ ਜੇ ਇਹਨਾਂ ਨੂੰ ਨਹੀਂ ਤਸੱਲੀ ਕਾਂਗਰਸੀਆਂ ਨੂੰ ਜਾਂ ਕਿਸੇ ਹੋਰ ਨੂੰ, ਫਿਰ ਸਿਟਿੰਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਕੋਲੋਂ ਕਰਾਈ ਜਾਵੇ, ਜਿਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰੂ, ਜਿਹਦੇ ਤੇ ਕਿਸੇ ਨੂੰ ਗਿਲਾ ਸ਼ਿਕਵਾ ਨਹੀਂ ਹੋਊ, ਕੋਈ ਸ਼ੱਕ ਸ਼ਿਕਵਾ ਨਹੀਂ ਹੋਊ। ਮਗਰ ਇਹ ਨਹੀਂ ਕਰਾਉਣਗੇ ਕਾਂਗਰਸੀ, ਕਿਉਂਕਿ ਇਹਨਾਂ ਦੀ ਸੋਚ ਇੱਕ ਹੈ ਕਿ ਉਹ ਸੋਲਾਂ ਕਰੋੜੀ ਬਾਬੇ ਨੂੰ, ਸਪੀਕਰ ਸਾਹਿਬ ਸੋਲਾਂ ਕਰੋੜੀ ਤਾਂ ਸਮਝਦੇ ਆ, ਦਾਦੂਵਾਲ, ਉਹਨੂੰ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੰਦਰਾ ਗਾਂਧੀ ਦੇ ਨਾਂ ਜਪਣ ਵਾਲੇ ਨੂੰ ਕਿਵੇਂ ਕਾਬਜ ਕਰਾਣਾ, ਉਹਦੀ ਵੀ ਗੱਲਾਂ ਤੁਹਾਡੇ ਸਾਹਮਣੇ ਆਈਆਂ। ਸਪੀਕਰ ਸਾਹਿਬ, ਇਸ ਲਈ ਇਹ ਜਦੋਂ ਚੀਜ਼ਾਂ ਸਾਹਮਣੇ ਜਨਤਕ ਹੋਣੀਆਂ ਸ਼ੁਰੂ ਹੋਈਆਂ, ਅਸੀਂ ਇਹ ਫੇਰ ਮੰਗ ਲੈ ਕੇ ਗਏ ਕਿ ਦੇਖੋ ਹਾਊਸ ਦੀ ਇੱਕ ਮਾਨ ਮਰਿਆਦਾ ਹੁੰਦੀ ਹੈ, ਹਾਊਸ ਦੀ ਇੱਕ ਪਵਿੱਤਰਤਾ ਹੁੰਦੀ ਹੈ। ਜਿਹੜੀ ਰਿਪੋਰਟ ਹਲੇ ਮੈਂਬਰ ਸਾਹਿਬਾਨਾਂ ਨੇ ਨਹੀਂ ਪੜ੍ਹੀ, ਤੁਸੀਂ ਪੜ੍ਹੀ ਸੀ ਜੀ ਪਹਿਲਾਂ?
ਇਹਨਾਂ ਨੇ ਅਖਬਾਰਾਂ ਰਾਹੀਂ ਉਹ ਰਿਪੋਰਟ ਪੜ੍ਹੀ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਜਿਹੜਾ ਜੱਜ ਸਾਹਿਬ ਲੱਗੇ ਸਨ, ਉਹ ਤਾਂ ਜੱਜ ਕਾਹਦੇ ਰਹਿ ਗਏ? ਉਹ ਤਾਂ ਨਿਰੀ ਇਨਜਸਟਿਸ, congress ਪਾਰਟੀ ਦੇ ਪੰਜੇ ਤੇ ਮੋਹਰ ਲਾਉਣ ਵਾਲੇ, ਉਹ ਮੈਨੂੰ ਲੱਗਦਾ ਉਹ ਫਿਲਮ ਨਾਲ ਪ੍ਰਭਾਵਿਤ ਹੋ ਕੇ ਐਂਟੀ ਚਾਰ ਸੌ ਵੀਹ ਤੋਂ ਉਹਨਾਂ ਨੇ ਘੁੱਗੀ ਮਾਰਨ ਦਾ ਕੰਮ ਕੀਤਾ। ਸਭ ਕੱਟ ਦਿਓ, ਮੈਂ ਤਾਂ ਭਾਵਨਾ ਥੋੜਾ ਭਾਵੁਕ ਹੋ ਗਿਆ ਸੀ, ਜੋਸ਼ ਚੜ ਗਿਆ ਸੀ। ਸਪੀਕਰ ਸਾਹਿਬ, ਤੁਹਾਡਾ ਵੀ ਦਿਲ ਮੈਨੂੰ ਲੱਗਦਾ ਉਹਦੇ ਨਾਲ ਕਿੱਥੇ ਕਿੱਥੇ ਘਾਊ ਮਾਊ ਤਾਂ ਨਹੀਂ ਕਰਦਾ ਸਪੀਕਰ ਸਾਹਿਬ? ਜ਼ਿਲ੍ਹੇ ਦੇ, ਠੀਕ, ਸੌਰੀ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੈਂ ਬੇਨਤੀ ਕਰਦਾ ਸੀ, ਨਹੀਂ ਇਹ ਤਾਂ ਵੈਸੇ ਯੋਗ ਗੁਰੂ ਜਿਹੜਾ ਉਹ ਵੀ ਕਹਿੰਦਾ ਲੱਤਾਂ ਤਾਂਹ ਨੂੰ ਕਰ ਦਿਆ ਕਰੋ। ਉਹ ਸਵੇਰੇ ਕੀ ਨਾਂ ਯੋਗ ਗੁਰੂ ਜੀ ਦਾ? ਰਾਮਦੇਵ ਜੀ। ਉਹ ਵੀ ਕਹਿੰਦੇ ਕਿ ਇੱਕ ਵਾਰੀ ਸਰੀਰ ਐ ਨੂੰ ਹੋਵੇ, ਇੱਕ ਵਾਰੀ ਤਾਂਹ ਨੂੰ ਹੋਵੇ, ਇਹ ਤਦੇ ਕਾਂਗਰਸੀ ਸਿੱਧੇ ਰਹਿਣਗੇ, ਨਹੀਂ ਤਾਂ ਇਹਨਾਂ ਨੇ ਅਜੇ ਪੁੱਠੇ ਕੰਮ ਹੀ ਕਰਨੇ ਰਣਜੀਤੇ ਕਮਿਸ਼ਨ ਬਿਠਾ ਬਿਠਾ ਕੇ। ਚਲੋ ਸਪੀਕਰ ਸਾਹਿਬ ਛੱਡੋ, ਇਹ ਗੱਲਾਂ ਦਾ ਫਾਇਦਾ ਕੋਈ ਨਹੀਂ, ਐਵੇਂ ਕਿਸੇ ਦਾ ਦਿਲ ਦੁਖਾਉਣਾ। ਮੈਂ ਕਿਉਂ ਕਵਾਂ ਜੀ, ਸੰਤੋਖ ਸਿੰਘ ਰੰਧਾਵੇ ਨੇ ਅਟੈਕ ਕਰਾਇਆ ਸੀ ਹਰਮੰਦਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ, ਉਹਦਾ ਸਵਾਗਤ ਕੀਤਾ। ਮੈਨੂੰ ਇਹਨਾਂ ਬਿਆਨਾਂ ਦੇ ਕੀ ਫਾਇਦਾ ਇਹੋ ਜਿਹੀ ਗੱਲਾਂ ਕਰੇ ਦਾ? ਜਿਹੜੇ ਨਹੀਂ ਇਹ ਗੱਲ ਚੰਗੀ ਨਹੀਂ ਲੱਗਦੀ, ਜਿਹੜਾ ਬੰਦਾ ਇਸ ਸੰਸਾਰ 'ਚ ਨਾ ਹੋਵੇ ਉਹਦੀ ਪੰਜਾਬ ਪ੍ਰਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਕੀ ਸੋਚ, ਅੱਜ ਮੈਂ ਉਹਦੇ ਬਾਰੇ ਬਿਆਨ ਕਰਾਂ, ਇਹ ਗੱਲ ਠੀਕ ਨਹੀਂ।
ਉਹਨਾਂ ਦੇ ਨਾਂ ਸਪੰਜ
ਸਪੀਕਰ ਸਾਹਿਬ, ਦੂਜੀ ਹੈ ਜੀ,
ਸਾਹਿਬ ਰੰਧਾਵਾ ਜੀ ਦਾ ਨਾਂ ਸਪੰਜ ਕਰਦੇ ਗੁਰੂ ਗ੍ਰੰਥ ਸਾਹਿਬ।
Speaker Sahib, I object to this.
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਉਹ
ਮਾੜੀ ਮਾੜੀ ਸਪੀਕਰ ਸਾਹਿਬ, ਉਹਦੇ ਕੰਮ ਮਾੜੇ ਸਨ।
ਉਹ ਚਲੋ ਜਿਹੜਾ ਸਰਕਾਰ
ਚਲੋ ਸਪੀਕਰ ਸਾਹਿਬ, ਦੂਜੀ ਬੇਨਤੀ ਮੇਰੀ, ਦੂਜਾ ਇਹ ਹਰਬੰਸ ਸਿੰਘ ਜਲਾਲ, ਇਹ ਵੀ ਸਪੀਕਰ ਸਾਹਿਬ ਇੱਥੇ ਹੀ ਫਿਰਦੇ ਆ, ਇਹਨਾਂ ਨੂੰ ਲੈ ਕੇ ਆਏ ਅੱਜ ਉਹ ਸਪੈਸ਼ਲੀ। ਇਹਨਾਂ ਨੂੰ ਤਿਆਰ ਕਰਕੇ ਲਿਆਉਣ ਵਾਲਾ ਕੌਣ? ਕੋਈ ਹੋਰ ਨਹੀਂ, ਇਹਨਾਂ ਦੇ ਆਪਣੇ ਮੰਤਰੀ ਨੇ। ਇੱਕ ਤਿੰਨ ਦੇਖੋ, ਇਸ ਸਾਰੀ ਰਿਪੋਰਟ 'ਚ ਜਿੱਥੇ ਆਸ਼ੀਰਵਾਦ ਤਾਂ ਰਿਹਾ ਸੋਨੀਆ ਗਾਂਧੀ ਦੇ ਦਸ ਜਨਪਤ ਦਾ, ਦੂਜਾ ਉਹਦੇ 'ਚ ਮਸਾਲਾ ਪਾਉਣ ਦਾ ਕੰਮ ਕੀਤਾ ਜਾਖੜ ਸਾਹਿਬ ਨੇ, ਉਹਨੂੰ ਥੋੜਾ ਥੋੜਾ ਤੜਕਾ ਲਾਇਆ ਸੁੱਖੀ ਰੰਧਾਵੇ ਨੇ, ਉਹਦੇ 'ਚ ਮਾੜੀਆਂ ਜਿਹੀ ਮਿਰਚਾਂ ਛਿੜਕੀਆਂ ਆ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੇ, ਫਿਰ ਉਹਦੇ 'ਚ ਮਾੜਾ ਜਿਹਾ ਅਖੀਰ 'ਚ ਜਿਹੜਾ ਉੱਤੋਂ ਧਨੀਆ ਸਿੱਟਦੇ ਆ ਨਾ, ਉਹ ਸਿੱਟਣ ਦਾ ਕੰਮ ਕੀਤਾ ਇਹਨਾਂ ਦਾ। ਉਹ ਵਜ਼ੀਰ ਆ ਉੱਥੋਂ ਰਾਮਪੁਰੇ ਫੂਲ ਤੋਂ, ਕਾਂਗੜ ਕਾਂਗੜ ਕਾਂਗੜ, ਉਹਨਾਂ ਨੇ ਇਹ ਕੰਮ ਕੀਤਾ। ਸਪੀਕਰ ਸਾਹਿਬ, ਹਾਂਜੀ, ਉਹਦੀ ਤਾਂ ਬਾਅਦ ਚ ਭੂਮਿਕਾ ਦੱਸਾਂਗਾ ਨਾ, ਉਹ ਹਲੇ ਨਾ ਤੁਸੀਂ ਡੀਰੇਲ ਨਾ ਕਰੋ ਕੰਮ। ਸਪੀਕਰ ਸਾਹਿਬ, ਉਹਨਾਂ ਨੇ ਹਰਬੰਸ ਲਾਲ ਕੀ ਕਹਿੰਦਾ? ਕਹਿੰਦਾ ਜੀ ਮੇਰੇ ਕੋਲ ਖਬਰ ਆਈ, ਕਹਿੰਦਾ ਮੈਂ ਮਿਲਣ ਆਇਆ ਸੀ ਇੱਥੇ। ਕਿਹਨੂੰ ਮਿਲਣ ਆਇਆ ਸੀ? ਜਸਟਿਸ ਮਹਿਤਾਬ ਸਿੰਘ ਨੂੰ। ਤੇ ਜਸਟਿਸ ਮਹਿਤਾਬ ਸਿੰਘ ਤਾਂ ਮਿਲੇ ਨਹੀਂ, ਤੇ ਉਹਨਾਂ ਦੇ ਪੀਏ ਨੇ ਕਹਿਤਾ ਕਿ ਇਹ ਦੁਕਾਨ ਤਾਂ ਹਲੇ ਬੰਦ ਹੈ, ਤੂੰ ਅਗਲੀ ਦੁਕਾਨ ਤੇ ਚਲੇ ਜਾ। ਅਗਲੀ ਦੁਕਾਨ ਕਿਹਦੀ ਸੀ?
ਜਸਟਿਸ ਰਣਜੀਤ ਸਿੰਘ ਦੀ, ਉਹਦੀ ਤਾਂ ਦੁਕਾਨ ਹਮੇਸ਼ਾ ਹੀ ਕੋਈ akali dal ਦੇ ਉਲਟ ਕੋਈ ਗੱਲ ਲੈ ਆਵੇ ਸਹੀ, ਸੱਚੀ ਝੂਠੀ ਬੇਬੁਨਿਆਦ ਉਹ ਗੱਲ ਵਿੱਚ ਉਹਨਾਂ ਨੇ ਉਹ ਦੁਕਾਨ 'ਚ ਪਾਉਣੀ ਪਾਉਣੀ, ਕਿਉਂਕਿ ਮਾਨਸਿਕਤਾ ਸੋਚ ਆਪਦੇ ਰਿਸ਼ਤੇਦਾਰ ਨੂੰ ਸੁਖਪਾਲ ਖਹਿਰੇ ਨੂੰ ਚੋਰ ਮੋਰੀ ਰਾਹੀਂ ਅੱਜ ਜਿਵੇਂ ਟੇਬਲ ਆ ਨਾ ਦੀ, ਇਹ ਮਗਰ ਥੱਲੇ ਲੱਤਾਂ ਦੇ ਦੀ ਇਹਨੇ ਲਿਆ ਕੇ ਸਪੀਕਰ ਦੇ ਕੁਰਸੀ 'ਚ congress ਪਾਰਟੀ 'ਚ ਸ਼ਾਮਿਲ ਕਰਾਉਣ ਦੀ ਸੋਚ ਰੱਖਦੇ ਆ। ਸਪੀਕਰ ਸਾਹਿਬ, ਉਹਦੇ ਬਾਅਦ ਤੋਂ ਕੀ ਪਵਾਇਆ ਕਿ ਜੀ ਸੌ ਕਰੋੜ ਦਾ ਲੈਣ ਦੇਣ ਹੋਇਆ ਬਾਦਲ ਪਰਿਵਾਰ 'ਚ ਤੇ ਉਹ ਬਾਬੇ ਤੇ ਮੀਟਿੰਗ ਨਹੀਂ ਹੋਈ ਨਾ ਕਦੇ ਸੱਚੇ ਸਾਧ ਨੂੰ, ਉਹਨੂੰ ਸਾਧ ਸੌਦਾ ਸਾਧ ਨੂੰ ਮੈਂ ਮਿਲਿਆ ਤੇ ਨਾਲ ਉਹਨੇ ਗੱਲ ਸਪਸ਼ਟ ਕਰਤੀ ਕਿ ਮੇਰੀ ਇਹ ਜੇ ਬੰਦੇ ਨਾਲ ਹੱਸ ਕੇ ਕਹਿੰਦਾ ਕਹਿੰਦਾ ਮੈਂ ਇਹ ਜਿਹੀ ਅਫਵਾਹਾਂ ਨੂੰ ਸਿਰਿਓਂ ਨਕਾਰਦਾ। ਉਹਨੂੰ ਤੀਜਾ ਸਵਾਲ ਕੀਤਾ ਗਿਆ, ਉਹਨੇ ਕੀਤਾ ਸੱਚ ਕਿ ਇਹ ਗੱਲਾਂ ਤੁਸੀਂ ਮੈਨੂੰ ਪੁੱਛ ਕਿਉਂ ਰਹੇ ਹੋ, ਕਿਉਂਕਿ ਸ਼ਾਇਦ ਉਹਦੇ ਕੋਲ ਅਖਬਾਰਾਂ ਪੰਜਾਬ ਦੀਆਂ ਖਬਰਾਂ ਨਹੀਂ ਪਹੁੰਚੀਆਂ। ਉਹ ਕਹਿੰਦਾ ਤੈਨੂੰ ਤਾਂ ਕਰਦੇ ਆ ਕਿ ਇੱਕ ਰਣਜੀਤ ਕਮਿਸ਼ਨ ਬਣਿਆ ਪੰਜਾਬ 'ਚ, ਉਹਨੇ ਲਿਖਤਾ ਕਿ ਤੇਰੇ ਘਰ 'ਚ ਸੌ ਕਰੋੜ ਦੀ ਲੈਣ ਦੇਣ। ਉਹ ਅੱਗੇ ਜਵਾਬ ਦਿੰਦਾ, ਕਹਿੰਦਾ ਜਿਹੜੇ ਲੋਕ ਇਹ ਜਾਂ ਮੇਰੇ ਬਾਰੇ ਬਿਆਨਾਂ ਪਾ ਰਹੇ ਹੋ ਉਹ ਇਸ ਬਿਆਨ ਤੋਂ ਗੁਰੇਜ਼ ਕਰਨ, ਨਹੀਂ ਤਾਂ ਮੈਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੂੰ। ਤੇ ਅੱਗੇ ਕਹਿੰਦਾ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੈਂ ਤੇ ਮੇਰਾ ਪਰਿਵਾਰ ਬਹੁਤ ਵੱਡਾ ਸਤਿਕਾਰ ਕਰਦੇ। ਸਪੀਕਰ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬਗੈਰ ਕਿਸੇ ਪ੍ਰੂਫ ਤੇ, ਬਗੈਰ ਕਿਸੇ ਸਬੂਤ ਦੇ, ਬਗੈਰ ਕਿਸੇ ਨੂੰ ਬੁਲਾਏ ਹੀ ਇਹਨਾਂ ਨੇ ਕਹਾਣੀ ਪਾਤੀ। ਇਹ ਜੱਜ ਸਾਹਿਬ ਰਿਪੋਰਟ ਬਣਾ ਰਹੇ ਸੀ ਕਿ ਕਹਾਣੀਕਾਰ ਬਣ ਰਹੇ ਸੀ, ਜਿਵੇਂ ਉਹ ਬੱਚਿਆਂ ਲਈ ਬਣਾਉਂਦੇ ਆ ਨਾ ਛੋਟੀਆਂ-ਛੋਟੀਆਂ ਕਿਤਾਬਾਂ, ਇਹ ਕਿਤਾਬ ਤਾਂ ਵਿਕਣ ਤੋਂ ਪਹਿਲਾਂ ਹੀ ਫੇਲ ਹੋਈ ਖੜੀ ਆ। ਫਿਰ ਮੈਂ ਹੈਰਾਨ ਹੋ ਗਿਆ ਕਿ ਕਿਤਾਬ ਲੀਕ ਕਿਵੇਂ ਕੀਤੀ ਗਈ। ਕੱਲ ਇੱਥੇ ਆਉਣ ਤੋਂ ਪਹਿਲਾਂ ਸਾਡੇ ਅਸੀਂ ਆ ਰਹੇ ਸਾਂ ਇੱਥੇ, ਪਰਸੋਂ ਦੀ ਗੱਲ ਹੈ, ਮੈਂ ਪੁੱਛਿਆ, ਮੈਂ ਕਬਾੜੀਏ ਕੋਲ ਅਸੀਂ ਆਪਦੀ ਰੱਦੀ ਦੀ ਅਖਬਾਰਾਂ ਅਗਰ ਕਬਾੜੀਏ ਨੂੰ ਦੇ ਦਿੰਦੇ ਆ ਜੀ। ਉਹ ਕਹਿੰਦਾ ਜੀ ਮੇਰੇ ਕੋਲ ਬੜਾ ਮਟੀਰੀਅਲ ਆਇਆ ਹੈ, ਤੇਰਾ ਹਿਸਾਬ ਮੈਨੂੰ ਪਤਾ ਲੱਗਿਆ ਐਮਐਲਏ ਹੈ, ਜੇ ਉਹਨੂੰ ਚਾਹੀਦਾ ਤੇ ਮੈਨੂੰ ਪੁੱਛ ਲਵੇ। ਤੇ ਅਸੀਂ ਕਿਹਾ, ਮੈਂ ਉਹਨੂੰ ਕਿਹਾ ਦਿਖਾ, ਮੈਂ ਆਪਦੇ ਮੁੰਡੇ ਨੂੰ ਕਿਹਾ ਇਹਨੂੰ ਪੁੱਛਦਾ ਕੀ ਹੈ, ਤੁਸੀਂ ਹੈਰਾਨ ਹੋ ਜਾਓਗੇ ਕਿ ਉਹ ਕਬਾੜੀਏ ਨੇ ਮੈਨੂੰ ਲਿਆ ਕੇ ਇਹ ਆਂਟੀ ਚਾਰ ਸੌ ਵੀਹ ਅੰਕਲ ਚਾਰ ਸੌ ਵੀਹ ਦੀਆਂ ਸਾਰੀਆਂ ਰਿਪੋਰਟਾਂ ਲਿਆ ਕੇ ਮੇਰੇ ਟੇਬਲ ਤੇ ਧਰਤੀਆਂ ਤੇ ਨਾਲ ਹੀ ਐਕਸ਼ਨ ਟੇਕਨ ਰਿਪੋਰਟ ਧਰਤੀ। ਤੇ ਮੈਂ ਵੇਖਾਂ ਉਸ ਵੀਰ ਵੱਲ ਜਿਹੜਾ ਇਹ ਕਬਾੜੀਆ ਕੰਮ ਕਰਦਾ ਸੀ। ਮੈਂ ਆਪਦੇ ਹੌਲੀ ਦੇਣੀ ਬੰਦੇ ਨੂੰ ਕਿਹਾ, ਮੈਂ ਕਿਹਾ ਕਿਤੇ ਕਾਂਗਰਸੀ ਤਾਂ ਨਹੀਂ, ਮੈਂ ਕਿਹਾ ਇਹਦਾ ਪਿਛੋਕੜ ਚੈੱਕ ਕਰ ਲੈ, ਹੋਰ ਕਿਤੇ ਨਾ ਸਾਨੂੰ ਫਸਾ ਜੀ। ਚਲੋ ਅਸੀਂ ਉਹਦਾ ਪਤਾ ਪੁਤਾ ਕੀਤਾ, ਪਿੱਛੋਂ ਉਹਦਾ ਸਿਆਸਤ ਨਾਲ ਕੋਈ ਲੈਣ ਦੇਣਾ ਹੈ ਜੀ।
ਚਲੋ ਜੀ, ਇਹ ਇਹਨਾਂ ਦੇ ਖੈਰੇ ਦਾ ਤੇ ਇਹਦਾ ਤੇ ਦੱਸ ਸਕਦੇ ਆ ਜੀ ਇਹ ਸਤਿਕਾਰਯੋਗ ਮੈਂਬਰ ਸਾਹਿਬ। ਮੈਨੂੰ ਜਿੰਨੀ ਗੱਲ ਦਾ ਉਹਨੇ ਦੱਸਿਆ, ਮੈਂ ਉਹਨੂੰ ਕਿਹਾ ਦੱਸ ਤੂੰ ਲੈਣੇ ਕਿੰਨੇ ਆ? ਪਹਿਲਾਂ ਮੈਨੂੰ ਕਵੇ ਇਹ ਤਾਂ ਜੀ ਸੌ ਰੁਪਏ ਆ। ਮੈਂ ਭੱਜਾ, ਮੈਂ ਕਿਹਾ ਸੌ ਰੁਪਏ? ਮੈਂ ਕਿਹਾ ਯਾਰ ਤੂੰ ਸਾਨੂੰ ਠੱਗਣ ਤੇ ਹੋਇਆ, ਤੈਨੂੰ ਦਸਾਂ ਸਾਲਾਂ ਦੇ ਅਸੀਂ ਜਿੰਨੀਆਂ ਸਾਡੀਆਂ ਅਖਬਾਰਾਂ ਦਾ ਢੇਰ ਹੁੰਦਾ ਤੈਨੂੰ ਮੁਫਤ 'ਚ ਦੇ ਦਿੰਨੇ ਆ, ਕੋਈ ਲਿਹਾਜ਼ ਕਰ ਲੈ ਦਸਾਂ ਸਾਲਾਂ ਦਾ। ਚਲੋ ਕਹਿੰਦਾ ਸਰ ਜੀ ਫਿਰ ਐਂ ਕਰ ਲਓ, ਅਗਲੇ ਦਸ ਸਾਲ ਵੀ ਸਾਰਾ ਰੱਦੀ ਦਾ ਢੇਰ ਮੈਨੂੰ ਹੀ ਦਿਓਗੇ, ਇਹ ਰਿਪੋਰਟ ਮੈਂ ਤੁਹਾਨੂੰ ਪੰਦਰਾਂ ਰੁਪਈਏ ਪਰ ਬੰਡਲ ਦੇ ਦੇਣਾ। ਮੈਂ ਕਿਹਾ ਚਲੋ ਤੂੰ ਦੇ ਦੇ, ਅਸੀਂ ਕਿਹਾ ਫੋਟੋ ਸਟੈਟ ਵੀ ਕਰਾਵਾਂਗੇ ਤਾਂ ਵੀ ਉਹਨਾਂ ਖਰਚ ਆਉਣਾ, ਅਸੀਂ ਉਹ ਤੋਂ ਲੈ ਲਈ। ਅਸੀਂ vidhan sabha 'ਚ ਲੈ ਕੇ ਨਹੀਂ ਜੀ ਪੰਦਰਾਂ ਰੁਪਏ ਉਹਦਾ ਰੇਟ ਲੱਗਿਆ ਸਾਰਾ ਹੀ ਹੈ ਜੀ। ਅਸੀਂ ਉਹਨੂੰ ਲੈ ਕੇ ਆਏ ਇੱਥੇ, ਅਸੀਂ ਬਾਹਰ ਜੀ ਇੱਥੇ ਆਉਂਦੇ ਸਾਰ ਜਿਵੇਂ ਕਬਾੜੀਏ ਨੇ ਸਾਨੂੰ ਸਮਾਨ ਦਿੱਤਾ ਸੀ ਇੱਥੇ ਰੱਖ ਰੱਖ ਕੇ ਉਹਦੇ ਤੇ ਅਸੀਂ, ਮੈਂ ਉਹਨੂੰ ਪੁੱਛਿਆ ਜਦੋਂ ਕਬਾੜੀਆ ਮੈਨੂੰ ਦਿੰਦਾ ਸੀ, ਮੈਂ ਕਿਹਾ ਇੱਕੋ ਹੀ ਰੇਟ ਆ ਸਾਰਿਆਂ ਲਈ ਕਿ ਵੱਖੋ ਵੱਖ ਹੈ? ਕਹਿੰਦਾ ਸਪੀਕਰ ਸਾਹਿਬ ਮੈਨੂੰ ਹੈਰਾਨੀ ਹੋਈ ਇਹ ਗੱਲ ਸੁਣ ਕੇ, ਕਹਿੰਦਾ ਜੀ ਤੁਸੀਂ ਕਿਉਂਕਿ akali dal ਨਾਲ ਸੰਬੰਧਿਤ ਹੋ ਤੁਹਾਡੇ ਲਈ ਰੇਟ ਆ ਪੂਰਾ, ਤੇ ਕਹਿੰਦਾ ਜੇ ਕੋਈ ਕਾਂਗਰਸੀ ਹੁੰਦਾ ਉਹਦੇ ਲਈ ਰੇਟ ਆ ਥੋੜਾ ਘੱਟ, ਕਿਉਂਕਿ ਰਣਜੀਤ ਸਿੰਘ ਜੀ ਇਹ ਚਾਹੁੰਦੇ ਸਨ ਕਿ ਅਸੀਂ ਰਲ ਮਿਲ ਕੇ ਬਣਾਈ ਹੈ ਤੇ ਉਹ ਵੀ ਇਹਦੇ ਪ੍ਰੋਡਿਊਸਰ ਰਹੇ ਆ, ਤੇ ਉਹਨੂੰ ਰੇਟ ਵੱਧ ਨਹੀਂ ਲਾਉਣਾ ਕਿ ਉਹ ਹਮ ਪਿਆਲਿਆਂ ਨੇ, ਹਮ ਸਾਥੀਆਂ ਨੇ, ਮੇਰੇ ਵੀਰਾਂ ਨੇ ਜਿਨ੍ਹਾਂ ਨੇ ਮੈਨੂੰ ਆ ਕੁਰਸੀ ਦਿੱਤੀ ਹੈ, ਜਿਨ੍ਹਾਂ ਦੇ ਵੀਰਾਂ ਕਰਕੇ ਮੇਰੀ ਬੇਟੀ ਐਡਵੋਕੇਟ ਜਨਰਲ ਦੇ ਦਫ਼ਤਰ ਲੱਗੀ ਹੈ, ਉਹਨੂੰ ਰੇਟ ਜ਼ਿਆਦਾ ਨਹੀਂ ਲੱਗ ਸਕਦਾ। ਚਲੋ ਫਿਰ ਅਸੀਂ ਬੇਨਤੀ ਕੀਤੀ ਕਿ ਤੁਸੀਂ ਜਿਹੜਾ ਇਹ ਤੀਜਾ ਰੇਟ ਹੈ, ਇਹ ਜਿਹੜਾ ਰੇਟ ਆਪਣਾ ਆਪਣਾ ਕੀ ਕਹਿੰਦੇ ਨੇ ਆਪ ਪਾਰਟੀ ਦਾ, ਉਹ ਕਹਿੰਦਾ ਜੀ ਇਹ ਦੋ ਰੇਟ ਨੇ ਆਪ ਪਾਰਟੀ ਦੇ। ਮੈਂ ਕਿਹਾ ਕਿਹੜੇ? ਕਹਿੰਦਾ ਜੇ ਤਾਂ ਤੁਸੀਂ ਹੈ ਭਾਈਆ ਜੀ ਗਰੁੱਪ ਦੇ। ਮੈਂ ਕਿਹਾ ਭਾਈਆ ਜੀ ਗਰੁੱਪ ਕਿਹੜਾ ਹੋਇਆ? ਕਹਿੰਦਾ ਜੀ ਸੁਖਪਾਲ ਖਹਿਰੇ ਦੇ ਗਰੁੱਪ ਦੇ, ਫੇਰ ਰੇਟ ਆ ਪੰਜ ਰੁਪਏ, ਤੇ ਜੇ ਕਹਿੰਦਾ ਉਹ ਝਾੜੂ ਵਾਲੇ ਦਿੱਲੀ ਦੇ ਗਰੁੱਪ ਦੇ ਆਪ ਦੇ, ਤੇ ਫੇਰ ਜੁਰਮਾਨਾ ਰੇਟ ਲੱਗੂ ਪੰਜਾਹ ਰੁਪਏ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਇਹ ਕਿਉਂ? ਕਹਿੰਦਾ ਇਹ ਇਸ ਲਈ ਹੈ ਕੇਜਰੀਵਾਲ ਨੇ ਖਤਮ ਕਰ।